ਨਹੀਂ ਆ ਸਕਦਾ, ਕਿਉਂਕਿ ਉਹ ਜਿਹੜਾ ਆਪਣੀ ਜਨਾਨੀ ਛੱਡ ਦੇਵੇ, ਜਿਹੜਾ ਆਪਣੇ ਬੱਚਿਆਂ ਨੂੰ ਛੱਡ ਦੇਵੇ, ਉਹਨੂੰ ਕਿਸੇ ਦੇ ਬੱਚਿਆਂ ਦੇ ਤੇ ਕਿਸੇ ਦੇ ਸੁਹਾਗ ਦੀ ਕੋਈ ਦਰਦ ਨਹੀਂ ਹੋ ਸਕਦਾ। ਦਸ ਦਿਨ ਬੀਤ ਚੁੱਕੇ ਨੇ, ਦਸ ਦਿਨ। ਇਸ ਬਦਕਿਸਮਤ ਇਨਸਾਨ ਤੋਂ, ਬੇਈਮਾਨ ਇਨਸਾਨ ਤੋਂ, ਭ੍ਰਿਸ਼ਟਾਚਾਰ ਦੇ ਲੱਥਪੱਥ ਤੋਂ ਇੱਕ ਵੀ ਲਫ਼ਜ਼ ਸਾਡੀ ਵਰਦੀ ਦੇ ਹੱਕ 'ਚ ਨਹੀਂ ਬੋਲਣ ਦਾ ਮੌਕਾ ਮਿਲਿਆ ਇਸ ਵਕਤ। ਉਹ ਜਿਹੜਾ ਚਮਚਾ ਹੋਵੇ ਚਮਚਾ, ਓਏ ਆਪ ਨਹੀਂ ਮੂੰਹ 'ਚ ਪੈਂਦਾ, ਉਹਨੂੰ ਕਿਸੇ ਹੱਥ ਦੀ ਜ਼ਰੂਰਤ ਪੈਂਦੀ ਆ। ਇਹ ਕੇਜਰੀਵਾਲ ਦਾ ਚਮਚਾ, ਇਹ ਸਾਨੂੰ ਅੱਜ ਇਹ ਗੱਲ ਯਾਦ ਕਰਕੇ ਚੱਲਿਓ, ਇਹ ਗੱਲ ਮਨਾਂ 'ਚ ਠਾਣ ਕੇ ਚੱਲਿਓ। ਜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਨਸਾਫ ਨਾ ਮਿਲਿਆ, ਇੱਕ ਫੌਜੀ ਸਹੁੰ ਖਾਂਦਾ ਨਾ ਮੋਰਚੇ 'ਚ ਖੜਾ ਹੋ ਕੇ, ਆਖਰੀ ਗੋਲੀ ਆਖਰੀ ਦਮ ਤੱਕ ਮੋਰਚਾ ਨਹੀਂ ਛੱਡੂ ਸ਼੍ਰੀਮਾਨ। ਅੱਜ ਵਾਅਦਾ ਕਰਦੇ ਆ ਕਿ ਬਾਠ ਸਾਹਿਬ, ਅਗਰ ਤੁਹਾਨੂੰ ਇਨਸਾਫ ਨਾ ਮਿਲਿਆ, ਇਸ ਨੂੰ ਖੂਨ ਦਾ ਇੱਕ ਇੱਕ ਕਤਰਾ ਬਹਾ ਦਾਂਗੇ ਔਰ ਆਪਣੀ ਜ਼ਿੰਦਗੀ ਦੇ ਇੱਕ ਇੱਕ ਸਾਹ ਤੁਹਾਡੇ ਲੇਖੇ ਲਾ ਦਾਂਗੇ। ਉਹ ਯਾਦ ਰੱਖਿਓ, ਇਹਨਾਂ ਨੇ ਇਨਸਾਫ ਦਿੰਦੇ ਇਹਨਾਂ ਨਹੀਂ ਹੈ। ਇਹਨਾਂ ਨੂੰ ਲੱਗਦਾ ਕਿ ਫੌਜੀ ਨੇ ਬਿਲਟਾਂ ਦੇ ਬੱਝੇ ਹੋਏ ਨੇ, ਉਹ ਦੋ ਮਿੰਟਾਂ ਦਾ ਰੌਲਾ ਪਾ ਕੇ ਤੁਰ ਜਾਣਾ। ਇਹਨਾਂ ਨੂੰ ਪਤਾ ਨਹੀਂ, ਉਹ ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਓਏ ਆਪਣੀ ਅਣਖ ਖਾਤਰ ਵੀ ਉਹ ਤੇਰੇ ਖੂਨ ਪਸੀਨੇ ਦੇ ਜਿਹੜਾ ਤੂੰ ਬੇਈਮਾਨੀਆਂ ਕਰ ਕਰਕੇ ਆਪਣੇ ਘਰ ਭਰਨ ਲੱਗਿਆ ਨਾ, ਉਹਦੀ ਗੱਡੀ ਡੋਬ ਡੋਬ ਕੇ ਤੈਨੂੰ ਗੋਡੇ ਥੱਲੇ ਨਾ ਲਿਆ ਨਾ। ਇਹ ਗੱਲ ਯਾਦ ਰੱਖਿਓ, ਇਹ ਨਾਨਕ ਨੂੰ ਵੀ ਦੱਸ ਦਿਓ, ਇਹ ਬਾਬਾ ਨਾਨਕ ਦਾ ਨਾਂ ਨੂੰ ਦਾਗ ਆ ਰਿਹਾ, ਦਾਗ ਨਹੀਂ ਖੂਨ ਦੇ ਵਿੱਚ ਇਨਸਾਫ ਦਾ ਨਹੀਂ ਇਨਸਾਫ। ਇਹ ਬੇਈਮਾਨ ਇਨਸਾਨ ਆ। ਅੱਜ ਇੱਕ ਗੱਲ ਯਾਦ ਰੱਖਿਓ, ਇਹ ਜਿਹੜੇ ਚਾਰ ਕੈਪਟਨ ਨੇ, ਜਿਹੜੇ ਲੈਫਟ ਇੰਸਪੈਕਟਰ ਨੇ ਨਾ, ਇਹਨਾਂ ਦੀ ਕਾਰਵਾਈ ਹੁੰਦੀ ਕਿਉਂ? ਹੋ ਸਕਦਾ ਉਹਨਾਂ ਦੇ ਵਿੱਚ ਨਾਨਕ ਦਾ ਜਵਾਈ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਭਗਵੰਤ ਮਾਨ ਦਾ ਜੀਜਾ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਕਿਸੇ ਮੰਤਰੀ ਦਾ ਹੋਰ ਸਾਲਾ ਹੋਵੇ। ਅਸੀਂ ਚਾਹੇ ਜੋ ਮਰਜ਼ੀ ਹੋ ਜੇ, ਛੱਡਦੇ ਨਹੀਂ ਪਿਓ ਦੇ ਪੁੱਤਾਂ ਨੂੰ ਜਦ ਤੱਕ ਖੂੰਜੇ ਨਹੀਂ ਲਾਉਂਦੇ। ਜੇ ਸਾਡੇ ਉਹ ਕੈਪਟਨ, ਸਾਡੇ ਕਰਨਲ ਸਾਹਿਬ ਦੇ ਨੱਕ ਤੇ ਮੁੱਕਾ ਨਾ ਵੱਜਿਆ ਹੁੰਦਾ ਨਾ, ਇਹਦੇ ਪਿਓ ਪੁੱਤ ਪਿਓ ਦੇ ਪੁੱਤ ਨੂੰ ਜੰਮਣਾ ਨਾ ਸਿਖਾ ਦਿੰਦੇ ਨਾ, ਤਾਂ ਯਾਦ ਕਰ ਲੈਂਦੇ। ਅੱਜ ਸਾਡੀ ਇਨਸਾਨ ਇਨਸਾਨੀਅਤ, ਸਾਡੀ ਸ਼ਰੀਫੀ ਤੇ ਸਾਡੇ ਸੌ ਸੁਭਾਅ ਦਾ ਫਾਇਦਾ ਮੈਂ ਦੇ ਰਿਹਾ ਇਹਨਾਂ ਨੂੰ। ਮਨਜ਼ੂਰ ਹੈ? ਅਗਰ ਚੌਵੀ ਘੰਟੇ ਵਿੱਚ ਇਨਸਾਫ ਨਾ ਮਿਲਿਆ ਤਾਂ ਡੀਸੀ ਦਫ਼ਤਰ ਦੀਆਂ ਕੰਧਾਂ ਉੱਚੀਆਂ ਨਹੀਂ ਹੈ। ਇਹ ਪਾਕਿਸਤਾਨ ਦਾ ਬਾਰਡਰ ਜਦੋਂ ਟੱਪ ਸਕੇ ਉਹਦੀਆਂ ਨਾਸਾਂ ਤੋੜ ਕੇ ਵਾਪਸ ਆ ਸਕਦੇ ਆ। ਇਹ ਡੀਸੀ ਦਫ਼ਤਰ ਦੀਆਂ ਕੰਧਾਂ ਕੁਛ ਨਹੀਂ ਹੈ। ਤਿਆਰ ਰਹੋ ਇਨਸਾਫ ਦਿਵਾਉਣ ਖਾਤਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਬਈ, ਪੱਗਾਂ ਰੋਲੀਆਂ ਜਾ ਰਹੀਆਂ ਨੇ, ਪੱਗਾਂ ਰੋਲੀਆਂ ਜਾ ਰਹੀਆਂ ਨੇ। ਇੱਥੇ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਜਿਹੜਾ ਧਰਨਾ ਚੁਕਾਉਣ ਪ੍ਰਸ਼ਾਸਨ ਆਇਆ ਹੋਇਆ ਇੱਥੇ। ਉਹ ਦੇਖੋ, ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਲਾਹੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਭਾਰੀ ਲਾਠੀਚਾਰਜ ਕੀਤਾ ਜਾ ਰਿਹਾ। ਇਹ ਦੇਖੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟੀਆ ਵਤੀਰਾ ਹੋਇਆ। ਸੱਤਰ ਦਿਨਾਂ ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਆਹ ਦੇਖੋ ਜੀ, ਦੇਖੋ ਕਿਵੇਂ ਪੱਗਾਂ ਲਾਹੀਆਂ ਇਹਨਾਂ ਨੇ। ਆਹ ਪੁਲਿਸ ਦੇ ਹੱਥਾਂ ਦੇ ਵਿੱਚ ਪੱਗਾਂ ਦੇਖ ਸਕਦੇ ਹੋ ਤੁਸੀਂ, ਆਹ ਪੱਗਾਂ ਦੇਖ ਸਕਦੇ ਹੋ। ਉਧਰ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਦੇਖੋ ਕੁੜੀਆਂ ਦੇ ਉੱਪਰ ਪੱਗਾਂ ਲਾਹੀਆਂ ਇਹਨਾਂ ਨੇ, ਪੱਗਾਂ ਲਾਹੀਆਂ ਇਹਨਾਂ ਨੇ। ਕੁੜੀਆਂ ਨੂੰ ਦੇਖੋ ਕਿਵੇਂ ਚੱਕਿਆ ਜਾ ਰਿਹਾ। ਦੇਖੋ ਦੇਖੋ ਕਿਵੇਂ ਕੁੜੀਆਂ ਦੇ ਉੱਪਰ ਕੁੱਟਮਾਰ ਕੀਤੀ ਜਾ ਰਹੀ ਹੈ। ਕੁੜੀਆਂ ਦੀ ਕੁੜੀਆਂ ਦੇ ਦੇਖੋ ਕਿਵੇਂ ਕੁੱਟਮਾਰ ਕੀਤੀ ਜਾ ਰਹੀ ਆ। ਕੁੜੀਆਂ ਦੇ ਜਿਹੜੇ ਕੱਪੜੇ ਪਾੜੇ ਗਏ ਨੇ ਜਿਹੜਾ। ਉਧਰ ਦੇਖੋ ਬੁੱਢੇ ਬਾਬਿਆਂ ਨੂੰ ਕਿਵੇਂ, ਦੇਖੋ ਉਧਰ ਔਰਤਾਂ ਉੱਪਰ ਕਿਵੇਂ ਔਰਤਾਂ ਅਤਿਆਚਾਰ ਕਰ ਰਹੀਆਂ ਨੇ। ਉਧਰ ਬਾਬੇ ਨੂੰ ਦੇਖੋ ਜਿਹੜਾ ਪੂਰਾ ਅਤਿਆਚਾਰ ਕੀਤਾ, ਜਿਹੜਾ ਪੂਰਾ ਅਤਿਆਚਾਰ ਕੀਤਾ ਹੋਇਆ।
ਮੇਰਾ ਮੋਬਾਈਲ ਡਿੱਗ ਗਿਆ ਯਾਰ ਉੱਥੇ।
ਕੋਈ ਗੱਲ ਨਹੀਂ।
ਮੇਰਾ
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਬਾਬਰਪੁਰ, ਬਲਾਕ ਨਾਭਾ, ਜ਼ਿਲ੍ਹਾ ਪਟਿਆਲਾ, ਸਮੂਹ ਨਗਰ ਸਾਡਾ ਇੱਥੇ ਇਕੱਠਾ ਹੋਇਆ ਹੈ, ਕਿਉਂਕਿ ਜੋ ਸਰਕਾਰ ਨੇ ਪਿਛਲੇ ਦਿਨੀ ਜੋ ਸਾਡਾ ਕਿਸਾਨ ਮੋਰਚਾ ਪੰਜਾਬ ਦੇ ਬਾਰਡਰਾਂ ਉੱਪਰ ਖਨੌਰੀ ਤੇ ਸ਼ੰਭੂ ਉੱਪਰ ਚੱਲ ਰਿਹਾ ਸੀ, ਉਸ ਦੇ ਉੱਪਰ ਕਾਤਲਾਨਾ ਅਟੈਕ ਜੋ ਜ਼ਬਰ ਸਰਕਾਰ ਨੇ, ਪੰਜਾਬ ਸਰਕਾਰ ਨੇ ਕੀਤਾ ਹੈ, ਸੋ ਉਸ ਦੇ ਵਿਰੋਧ ਦੇ ਵਿੱਚ ਅੱਜ ਸਾਰਾ ਨਗਰ ਇਕੱਠਾ ਹੋਇਆ, ਕਿਉਂਕਿ ਬੜੀ ਮੰਦਭਾਗੀ ਘਟਨਾ ਜਿਹੜੀ ਸਰਕਾਰ ਨੇ ਇਹ ਘਟੀ ਹੈ, ਕਿਉਂਕਿ ਜੇ ਆਪਣੀਆਂ ਮੰਗਾਂ ਸੈਂਟਰ ਸਰਕਾਰ ਨਾਲ ਸੰਬੰਧਿਤ ਨੇ ਤਾਂ ਪੰਜਾਬ ਸਰਕਾਰ ਦਾ ਮੇਰਾ ਖਿਆਲ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ। ਸੋ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਇਹ ਘਟਨਾ ਘਟੀ ਹੈ। ਸੋ ਇਸ ਕਰਕੇ ਸਾਰੇ ਨਗਰ ਨੇ ਅੱਜ ਇਹ ਪ੍ਰਣ ਕਰਿਆ, ਸਹਿਮਤੀ ਕਰੀ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ, ਝਾੜੂ ਪਾਰਟੀ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਸਾਡੇ ਨਗਰ ਦੇ ਵਿੱਚ, ਪਿੰਡ ਬਾਬਰਪੁਰ ਦੇ ਵਿੱਚ ਮੁਕੰਮਲ ਝਾੜੂ ਪਾਰਟੀ ਦਾ ਬਾਈਕਾਟ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਝਾੜੂ ਵਾਲਿਆਂ ਦਾ ਨੁਮਾਇੰਦਾ ਉਹ ਸਾਡੇ ਨਗਰ ਦੇ ਵਿੱਚ ਉਹ ਨਾ ਆਵੇ, ਕਿਉਂਕਿ ਉਹ ਆਪਣੀ ਫਿਰ ਜਾਨ ਮਾਲ ਦਾ ਰਾਖੀ ਉਹ ਆਪ ਹੋਊਗਾ। ਕਿਸ ਤਰ੍ਹਾਂ ਦਾ ਵਤੀਰਾ ਇਹ ਪਿੰਡ ਦੇ ਲੋਕ ਉਹਨਾਂ ਨਾਲ ਕਰਨਗੇ, ਇਹਦੀ ਜ਼ਿੰਮੇਵਾਰੀ ਉਹਦੀ ਆਪ ਹੋਊ। ਇਸ ਕਰਕੇ ਉਹ ਧਿਆਨ ਦੇ ਕਿ ਇਹ ਸਾਰੇ ਨਗਰ ਵੱਲੋਂ ਝਾੜੂ ਪਾਰਟੀ ਦਾ ਬਾਈਕਾਟ ਹੈ।
ਸਹਿਮਤ ਹੋ ਜੀ ਸਾਰੇ?